ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਹੋਰਾਂ ਨੇ ਦੱਸਿਆ ਕਿ ਕਈ ਦਿਨਾਂ ਤੋਂ ਗਰਮੀ ਦਾ ਪ੍ਰਕੋਪ ਝੱਲਣਾ ਪੈ ਰਿਹਾ, ਜਿਸ ਤੋਂ ਹਾਲੇ ਤੱਕ ਰਾਹਤ ਮਿਲਣ ਦੇ ਕੋਈ ਅਸਾਰ ਨਜ਼ਰ ਨਹੀਂ ਆ ਰਹੇ। ਸੂਬੇ ਦੇ ਵਿੱਚ ਲਗਾਤਾਰ ਗਰਮੀ ਕੜਿੱਲ ਕੱਢ ਰਹੀ ਹੈ। ਇਸ ਦੇ ਵਿਚਾਲੇ ਹੀ ਇੱਕ ਵੱਡਾ ਸੰਕੇਤ ਮਿਲਿਆ ਹੈ। ਉਹਨਾਂ ਦੱਸਿਆ ਕਿ ਪੰਜਾਬ ਦੇ ਵਿੱਚ ਧੂੜ ਭਰੀਆਂ ਤੱਤੀਆਂ ਤੱਤੀਆਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਜਿਸ ਦੇ ਨਾਲ ਲੋਕਾਂ ਦੇ ਘਰ ਦਾ ਸਮਾਨ ਉੱਡਣ ਦਾ ਖਤਰਾ ਬਣਿਆ ਹੋਇਆ ਏ। ਸੋ ਲੋਕਾਂ ਨੂੰ ਚਾਹੀਦਾ ਹੈ ਕਿ ਜੇਕਰ ਤੁਹਾਡੇ ਘਰ ਦਾ ਸਮਾਨ ਬਾਹਰ ਖੁੱਲੇ ਵਿਹੜੇ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਪਿਆ, ਉਸ ਨੂੰ ਅੱਜ ਹੀ ਟਿਕਾਣੇ ਲਗਾ ਦਿਓ, ਕਿਉਂਕਿ ਖੰਬੇ ਪੱਟ ਤੇਜ਼ ਹਵਾਵਾਂ, ਹਨੇਰੀਆਂ ਤੁਹਾਡਾ ਨੁਕਸਾਨ ਕਰ ਸਕਦੀਆਂ ਨੇ। ਇਸ ਤੋਂ ਇਲਾਵਾ ਅੱਗੇ ਜੋ ਡਾਕਟਰ ਸਾਹਿਬ ਨੇ ਕਿਹਾ, ਉਹ ਵੀ ਸੁਣੋ।
ਹਾਂ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਪੰਜ ਤੋਂ ਛੇ ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਜਿਸ ਤਰ੍ਹਾਂ ਸਾਡੇ ਕੋਲ ਕੱਲ੍ਹ ਚੁਤਾਲੀ ਡਿਗਰੀ ਟੈਂਪਰੇਚਰ ਲੁਧਿਆਣੇ 'ਚ ਰਿਕਾਰਡ ਕੀਤਾ ਗਿਆ ਅਤੇ ਸੰਤਾਲੀ ਡਿਗਰੀ ਜਿਹੜਾ ਟੈਂਪਰੇਚਰ ਆ ਬਠਿੰਡੇ 'ਚ ਰਿਕਾਰਡ ਕੀਤਾ ਗਿਆ। ਸੋ ਕੱਲ੍ਹ ਦੀ ਜਿਹੜੀ ਫੋਰ ਕੱਲ੍ਹ ਦਾ ਸਾਡੇ ਕੋਲ ਜਿਹੜਾ ਟੈਂਪਰੇਚਰ ਸੀਗੇ, ਉਹਦੇ ਹਿਸਾਬ ਨਾਲ moderate to severe heat wave ਜਿਹੜੀ ਆ ਉਹ ਸਾਰੇ ਪੰਜਾਬ ਦੇ ਵਿੱਚ ਰਹੀ ਹੈ। ਸੋ ਹੁਣ ਵੀ ਜਿਹੜੇ ਆਉਣ ਵਾਲੇ ਦੋ ਤਿੰਨ ਦਿਨ ਆ, ਉਹਨਾਂ ਦੇ ਵਿੱਚ ਔਰੇਂਜ ਟੂ ਯੈਲੋ ਜਿਹੜੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਕਿ ਉੱਨੀ ਤਰੀਕ ਤੱਕ ਜਿਹੜਾ ਇਹ ਅਲਰਟ ਰਹੇਗਾ, ਜਿਹਦੇ ਨਾਲ ਕਿ ਹੀਟ ਵੇਵ ਪਰਸਿਸਟ ਕਰੇਗੀ। ਪਰ ਕੁਝ ਸਿਸਟਮ ਜਿਹੜਾ, ਜਿਵੇਂ ਕਿ ਹੁਣ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਚੱਲ ਰਹੇ ਨੇ, ਤਾਂ ਉਹਦੇ ਨਾਲ ਕੁਝ ਉੱਪਰ ਜਿਹੜੀਆਂ ਚੇਂਜਿਸ ਜਿਹੜੀਆਂ, ਜਾਂ ਆਪਾਂ ਕਹਿ ਸਕਦੇ ਹਾਂ ਕੁਝ ਸਰਕੂਲੇਸ਼ਨਸ ਡਿਵੈਲਪ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪ੍ਰੈਸ਼ਰ ਦੇ ਵਿੱਚ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਕਿ ਇੱਕ ਸਿਸਟਮ ਡਿਵੈਲਪ ਹੋਇਆ, ਜਿਹਦੇ ਨਾਲ ਡਸਟ ਸਟੋਰਮ ਅਤੇ ਥੰਡਰ ਸਟੋਰਮ ਜਿਹੜੇ ਨੇ ਉਹ ਐਕਸਪੈਕਟ ਕੀਤੇ ਜਾ ਰਹੇ ਨੇ। ਸੋ ਅਠਾਰਾਂ ਤੋਂ ਬਾਈ ਦੇ ਵਿੱਚ ਕੁਛ ਜਗ੍ਹਾ 'ਤੇ ਜਿਵੇਂ ਧੂੜ ਭਰੀਆਂ ਹਵਾਵਾਂ, ਹਨੇਰੀਆਂ ਚੱਲਣ ਦੀ ਸੰਭਾਵਨਾ ਹੈਗੀ ਆ ਅਤੇ ਥੋੜ੍ਹੇ ਬਹੁਤੇ ਛਿੱਟੇ ਵੀ ਪੈ ਸਕਦੇ ਆ। ਸੋ ਜੋ I am D ਵੱਲੋਂ ਦੱਸਿਆ ਜਾ ਰਿਹਾ ਹੈਗਾ ਕਿ ਇੱਕੀ ਤਰੀਕ ਤੋਂ ਸਾਨੂੰ ਥੋੜ੍ਹੀ ਜਿਹੀ ਰਾਹਤ ਜਿਹੜੀ ਹੈ ਮਿਲ ਸਕਦੀ ਹੈ, ਇੱਕੀ ਬਾਈ ਨੂੰ, ਕਿਉਂਕਿ ਉਦੋਂ ਟੈਂਪਰੇਚਰ ਦੇ ਵਿੱਚ ਜਿਹੜੀ ਹੈ ਫੋਲ ਦੇਖੀ ਜਾ ਸਕਦੀ ਹੈ। ਬਟ ਸਟਿਲ ਹਾਲੇ ਜਿਹੜੀ ਗਰਮੀ ਹੈਗੀ ਉਹ ਤੋਂ ਸਾਨੂੰ ਬਹੁਤ ਜ਼ਿਆਦਾ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈ।
ਕੋਈ ਰਿਕਾਰਡ ਵੀ ਦਰਜ ਕੀਤਾ ਗਿਆ ਜੀ?
ਆ ਦੇਖੋ, ਬਾਰਿਸ਼ ਦੀ ਗੱਲ ਕਰੀਏ ਤਾਂ ਸਾਡੇ ਕੋਲ ਪੂਰਾ ਜਿਹੜਾ ਅਪ੍ਰੈਲ ਹੈ ਉਹ ਵੀ ਡਰਾਈ ਰਿਹਾ। ਮਈ ਦੇ ਵਿੱਚ ਵੀ ਸਾਡੇ ਕੋਲ ਜਿਹੜੀ ਰੇਨਫਾਲ ਹੈ ਉਹ ਸਿਰਫ ਚਾਰ ਕੁ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਹੁਣ ਜੂਨ ਦੇ ਵਿੱਚ ਵੀ ਜਿਹੜਾ ਪਹਿਲਾ ਪੰਦਰਵਾੜਾ, ਉਹਦੇ ਵਿੱਚ ਸਾਡੇ ਕੋਲ ਸਿਰਫ ਇੱਕ ਦੋ ਦਿਨ ਪੰਜ ਅਤੇ ਛੇ ਨੂੰ ਜਿਹੜੀ ਥੋੜ੍ਹੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਅਦਰਵਾਈਜ਼ ਆਪਾਂ ਕਹਿ ਸਕਦੇ ਕਿ ਇੰਨਾ ਜ਼ਿਆਦਾ ਲੰਬਾ ਜਿਹੜਾ ਡਰਾਈ ਸਪੈਲ ਇਸ ਵਾਰੀ ਰਿਹਾ, ਜਿਹਦੇ ਕਰਕੇ ਹੀ ਲਗਾਤਾਰ ਜਿਹੜਾ ਟੈਂਪਰੇਚਰ ਉਹਦੇ ਵਿੱਚ ਵੀ ਰਾਈਜ਼ ਹੁੰਦਾ ਰਿਹਾ।
ਕੋਈ ਅਲਰਟ ਵੀ, ਕੋਈ ਯੈਲੋ ਅਲਰਟ ਜਾਂ ਰੈੱਡ ਅਲਰਟ?
ਸੋ ਆ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸ ਰਹੀ ਹੈਗੀ ਹਾਂ ਕਿ ਟੈਂਪਰੇਚਰਸ ਜਦੋਂ ਪੰਜ ਛੇ ਡਿਗਰੀ ਨਾਰਮਲ ਤੋਂ ਜ਼ਿਆਦਾ ਹੋਵੇ ਤਾਂ ਉਦੋਂ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾਂਦੇ ਨੇ। ਜਿਸ ਤਰ੍ਹਾਂ ਹੁਣ ਸੰਤਾਲੀ ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਕੱਲ੍ਹ ਬਠਿੰਡੇ, ਤਾਂ ਉਹ ਨਾਰਮਲ ਨਾਲੋਂ ਸੱਤ ਤੋਂ ਅੱਠ ਡਿਗਰੀ ਹੈ। ਸੋ ਉਹ ਉਦੋਂ ਆਪਾਂ ਕਹਿ ਸਕਦੇ ਹਾਂ ਕਿ ਉਹ ਸਵੀਅਰ ਹੀਟ ਵੇਵ ਹੈ। ਸੋ ਇਸੇ ਤਰ੍ਹਾਂ ਹੀ ਜੇ ਪੰਜ ਤੋਂ ਛੇ ਹੈਗਾ ਤਾਂ ਮੋਡਰੇਟ ਹੀਟ ਵੇਵ ਹੈ। ਸੋ ਹੁਣ ਜਿਹੜਾ ਇਹ ਸਿਸਟਮ ਚੱਲ ਰਿਹਾ ਹੈ ਹੀਟ ਵੇਵ ਦਾ ਚੱਲ ਰਿਹਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲੇ ਸਾਡੇ ਕੋਲ ਯੈਲੋ ਅਲਰਟ ਦੀ ਹੀ ਸੰਭਾਵਨਾ ਨਜ਼ਰ ਆ ਰਹੀ ਹੈ।
ਪਰ ਇੱਕ ਵੀਹ ਤੋਂ ਬਾਅਦ ਇੱਕੀ ਬਾਈ ਜੂਨ ਨੂੰ ਕੁਛ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਵੈਦਰ ਦੇ ਵਿੱਚ ਕੋਈ ਚੇਂਜ ਆਏਗੀ, ਤਾਂ ਜਿਹੜਾ ਆਪਾਂ ਨੂੰ ਹੀਟ ਵੇਵ ਤੋਂ ਹੋ ਸਕਦਾ ਥੋੜ੍ਹਾ ਛੁਟਕਾਰਾ ਮਿਲ ਜੇ, ਕਿਉਂਕਿ ਜਿਹੜਾ ਹੁਣ ਸਿਸਟਮ ਡਿਵੈਲਪ ਹੋ ਰਿਹਾ ਹੈ, ਅਠਾਰਾਂ ਨੂੰ ਸਿਸਟਮ ਡਿਵੈਲਪ ਹੋ ਰਿਹਾ, ਤਾਂ ਉਹ ਵੀਹ ਤੱਕ ਉਹਦਾ ਜਿਹੜਾ ਅਸਰ ਹੋਏਗਾ, ਉਹਦੇ ਨਾਲ ਸਾਨੂੰ ਲੱਗਦਾ ਕਿ ਥੋੜ੍ਹੀ ਬਹੁਤੀ ਚੇਂਜ ਹੋਏਗੀ, ਕੋਈ ਥੰਡਰ ਸ਼ਾਵਰਸ ਹੋ ਸਕਦੇ ਆ, ਡਸਟ ਸਟੋਰਮ ਹੋ ਸਕਦੀ ਹੈ, ਪਰ ਬਹੁਤ ਜ਼ਿਆਦਾ ਵਾਈਡ ਸਪਰੈਡ ਰੇਨਫਾਲ ਦੀ ਸਾਨੂੰ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ। ਸੋ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਸਾਨੂੰ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈ। ਬਟ ਇਹ ਹੈਗਾ ਕਿ ਹੁਣ ਜਿਵੇਂ ਸਵੀਅਰ ਹੀਟ ਵੇਵ ਤੋਂ ਜਾਂ ਮੋਡਰੇਟ ਹੀਟ ਵੇਵ ਤੋਂ ਸਾਨੂੰ ਥੋੜ੍ਹਾ ਛੁਟਕਾਰਾ ਮਿਲ ਜਾਏਗਾ, ਕਿਉਂਕਿ ਇਸ ਤੋਂ ਟੈਂਪਰੇਚਰ ਵਧੇਗਾ ਨਹੀਂ, ਟੈਂਪਰੇਚਰ ਥੋੜ੍ਹਾ ਜਿਹਾ ਫਾਲ ਕਰੇਗਾ। ਬਟ ਇਹ ਹੈ ਕਿ ਬਹੁਤ ਜ਼ਿਆਦਾ ਟੈਂਪਰੇਚਰ ਫਾਲ ਦੀ ਸੰਭਾਵਨਾ ਨਹੀਂ ਹੈ, ਬਹੁਤ ਜ਼ਿਆਦਾ ਰਾਹਤ ਮਿਲਣ ਦੀ ਨਹੀਂ ਹੈ। ਬਟ ਇਹ ਹੈ ਕਿ ਹਾਂ, ਕੁਛ ਹੱਦ ਤੱਕ ਸਾਨੂੰ ਜਿਸ ਤਰ੍ਹਾਂ ਹਵਾ ਚੱਲ ਰਹੀ ਹੈ ਜਾਂ ਥੋੜ੍ਹੇ ਥੰਡਰ ਸ਼ਾਵਰਸ ਹੋ ਰਹੇ ਹੈ, ਤਾਂ ਉਹਦੇ ਨਾਲ ਟੈਂਪਰੇਚਰ ਕੁਛ ਫਾਲ ਕਰੇਗਾ, ਤਾਂ ਕੁਛ ਸਾਨੂੰ ਇਹਨਾਂ ਜਿਹੜੀ ਹੀਟ ਵੇਵ ਆ ਉਹਦਾ ਸਾਹਮਣਾ ਨਹੀਂ ਕਰਨਾ ਪਏਗਾ।
ਮੈਮ, ਕਿਸਾਨਾਂ ਨੂੰ ਕੀ ਅਪੀਲ ਹੈ?
ਦੇਖੋ, ਵੀਹ ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ। ਸੋ ਆਪਾਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹੈਗੇ ਆ ਕਿ ਉਹ ਵੀਹ ਜੂਨ ਤੋਂ ਜਿਹੜੀ ਆਪਣੀ ਲਵਾਈ ਹੈ ਸ਼ੁਰੂ ਕਰ ਸਕਦੇ ਆ, ਪਰ ਫਿਰ ਵੀ ਉਹਨਾਂ ਨੂੰ ਸੰਜਮ ਨਾਲ ਜਿਹੜਾ ਪਾਣੀ ਆ ਉਹ ਜ਼ਰੂਰ ਵਰਤਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਕਿ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੇ ਕਿ ਆਪਾਂ ਦੋ ਹਫ਼ਤੇ ਤੱਕ ਹੀ ਜਿਹੜਾ ਪਾਣੀ ਆ ਉਹਨੂੰ ਖੜ੍ਹਾ ਕਰਨ ਦੀ ਜ਼ਰੂਰਤ ਹੁੰਦੀ ਹੈ ਝੋਨੇ ਦੇ ਵਿੱਚ, ਲਗਾਤਾਰ ਪਾਣੀ ਖੜ੍ਹਾ ਕਰਨ ਦੀ ਲੋੜ ਨਹੀਂ ਹੁੰਦੀ। ਸੋ ਕਿਸਾਨ ਵੀਰ ਇਹ ਵੀ ਧਿਆਨ ਰੱਖਣ ਕਿ ਜਦੋਂ ਝੋਨੇ ਦੀ ਆਪਾਂ ਲਵਾਈ ਕਰਨੀ ਆ ਤਾਂ ਦੋ ਕੁ ਹਫ਼ਤੇ 'ਚ ਜ਼ਰੂਰ ਪਾਣੀ ਖੜ੍ਹਾ ਰੱਖਣ, ਪਰ ਉਸ ਤੋਂ ਬਾਅਦ ਜ਼ਿਆਦਾ ਪਾਣੀ ਦੇਰ ਦਾ ਖੜ੍ਹਾ ਨਾ ਰੱਖਣ, ਪਾਣੀ ਦੀ ਸੰਜਮ ਵਰਤੋਂ ਜ਼ਰੂਰ ਕਰਨ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ ਅਤੇ ਸਾਨੂੰ ਜਿਹੜਾ ਪਾਣੀ ਹੈ ਉਹਨੂੰ ਬਹੁਤ ਹੀ ਜ਼ਿਆਦਾ ਸੰਭਾਲਣ ਦੀ ਲੋੜ ਹੈ ਅਤੇ ਉਨਾ ਹੀ ਵਰਤੀਏ ਜਿੰਨੀ ਆਪਾਂ ਨੂੰ ਲੋੜ ਹੈ। ਇਸੇ ਤਰ੍ਹਾਂ ਹੀ ਦੇਖ ਰਹੇ ਹਾਂ ਕਿ ਆਪਾਂ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ, ਇੰਨੀ ਜ਼ਿਆਦਾ ਕੰਕਰੀਟ ਸਰਫੇਸ ਹੋ ਰਿਹਾ। ਸੋ ਹੁਣ ਜਿਵੇਂ ਮੌਨਸੂਨ ਦਾ ਸੀਜ਼ਨ ਆ ਰਿਹਾ ਤਾਂ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਤਾਂ ਕਿ ਜਿਹੜਾ ਪਾਣੀ ਹੈ ਉਹ ਵੀ ਆਪਾਂ ਨੂੰ ਥੱਲੋਂ ਜਿਹੜਾ ਧਰਤੀ ਹੇਠੋਂ ਨਾ ਕੱਢਣਾ ਪਵੇ, ਬਾਰਿਸ਼ ਦੇ ਪਾਣੀ ਨਾਲ ਹੀ ਜਿਹੜੇ ਉਹ ਦਰੱਖਤ ਹੈ ਉਹ ਆਪਾਂ ਉਹਨਾਂ ਨੂੰ ਮੇਨਟੇਨ ਕਰ ਸਕਦੇ ਹਾਂ।
ਸੋ ਇਸ ਮੌਕੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਹੋਰਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਉਂਦੇ ਬਾਈ ਜੂਨ ਤੱਕ ਕੁਝ ਰਾਹਤ ਮਿਲਣ ਦੇ ਅਸਾਰ ਨਜ਼ਰ ਆ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਜੂਨ ਤੋਂ ਲੈ ਕੇ ਬਾਈ ਜੂਨ ਤੱਕ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਪੈਣ ਦੀ ਸੰਭਾਵਨਾ ਹੈ। ਫਿਲਹਾਲ ਇਹ ਜਾਣਕਾਰੀ ਸਾਹਮਣੇ ਆਈ ਹੈ, ਬਾਕੀ ਕੁਦਰਤ ਦੇ ਰੰਗਾਂ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਕੁਦਰਤ ਕਦੋਂ ਕਰਵਟ ਲੈ ਲਵੇ, ਕਦੋਂ ਮੌਸਮ ਬਦਲ ਜਾਵੇ, ਇਸ ਦੇ ਬਾਰੇ ਕੁਝ ਨਿਸ਼ਚਿਤ ਨਹੀਂ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।